ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ sports current affairs ਦੇ ਮਹੱਤਵਪੂਰਨ ਪ੍ਰਸ਼ਨ ਕਰਾਂਗੇ, ਜਿਸ ਦੇ ਵਿੱਚ ਮਤਲਬ ਕਿ ਤੀਹ ਪ੍ਰਸ਼ਨ ਹੋਣਗੇ ਅਤੇ ਇੰਗਲਿਸ਼, ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਇਹ ਪ੍ਰਸ਼ਨ ਹੋਣਗੇ, ਠੀਕ ਹੈ। ਅਤੇ ਇਹ ਦੂਜੀ sports ਪ੍ਰਸ਼ਨਾਂ ਦੀ ਕਲਾਸ ਆ, ਠੀਕ ਹੈ। current affairs ਦਾ ਪਾਰਟ ਹੈ ਇਹ, ਠੀਕ ਹੈ। sports ਦੇ ਜੋ ਦੋ ਹਜ਼ਾਰ ਪੱਚੀ ਦੇ ਇੰਪੋਰਟੈਂਟ ਕੁਐਸਚਨ ਆ, ਠੀਕ ਹੈ। ਅਤੇ ਦੂਜੀ ਕਲਾਸ ਹੈ, ਤੁਸੀਂ ਦੇਖ ਸਕਦੇ ਹੋ, ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਮਿਲੇਗੀ ਇਹ, ਮਤਲਬ ਅੱਜ ਦੀ ਕਲਾਸ ਹੈ। ਅਤੇ ਇਹਦੀ ਪੀ ਡੀ ਐਫ ਲੈਣੀ ਹੈ ਜੇ ਤੁਸੀਂ, ਤਾਂ ਆਪਾਂ ਨੇ ਇੱਕ WhatsApp group ਅਤੇ ਟੈਲੀਗ੍ਰਾਮ ਗਰੁੱਪ ਬਣਾਇਆ, ਜੋ ਸਪੈਸ਼ਲ ਗਰੁੱਪ ਸਿਰਫ ਸਪੈਸ਼ਲ ਬੱਚਿਆਂ ਲਈ, ਠੀਕ ਆ। ਅਤੇ ਸਪੈਸ਼ਲ ਬੱਚਿਆਂ ਨੂੰ ਹੀ ਪੀ ਡੀ ਐਫ ਮਿਲ ਸਕਦੀ ਹੈ ਇਸ ਦੀ, ਠੀਕ ਆ। ਅਤੇ ਉਹ ਪੇਡ ਗਰੁੱਪ ਆ WhatsApp ਦਾ ਅਤੇ ਆਪਣਾ ਟੈਲੀਗ੍ਰਾਮ ਦਾ, ਠੀਕ ਆ। ਅਤੇ ਤੁਸੀਂ ਜੇ ਉਸ ਪੇਡ ਗਰੁੱਪ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ, ਠੀਕ ਠੀਕ ਆ। ਸਿਰਫ ਇਕਵੰਜਾ ਰੁਪਏ ਫੀਸ ਆ ਇਹਨਾਂ ਗਰੁੱਪਾਂ ਦੇ ਵਿੱਚ ਜੁਆਇਨ ਹੋਣ ਦੀ, ਠੀਕ ਆ। ਅਤੇ ਇਕਵੰਜਾ ਰੁਪਏ ਮਾਤਰ ਜੀ ਫੀਸ ਤੁਸੀਂ ਜੋ ਦੇ ਕੇ ਮਤਲਬ ਜੁਆਇਨ ਕਰ ਸਕਦੇ ਹੋ। ਉਸ ਦੇ ਵਿੱਚ ਤੁਹਾਨੂੰ ਹਰੇਕ ਵੀਡੀਓ ਦੀ ਪੀ ਡੀ ਐਫ ਮਿਲਦੀ ਰਹੇਗੀ, ਜੋ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਪੜ੍ਹਾਵਾਂਗੇ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ, ਠੀਕ ਆ। ਅਤੇ ਪਹਿਲਾ ਪ੍ਰਸ਼ਨ ਹੈਗਾ, ਅਠੱਤੀਵੀਂ ਰਾਸ਼ਟਰੀ ਖੇਡਾਂ ਜੋ ਕਿ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਸਮਾਪਤ ਹੋਈਆਂ, ਵਿੱਚ ਪੁਰਸ਼ ਕਬੱਡੀ ਟੂਰਨਾਮੈਂਟ ਵਿੱਚ ਕਿਸ ਰਾਜ ਨੇ ਸੋਨ ਤਗਮਾ ਜਿੱਤਿਆ? ਅਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਉੱਤਰ ਪ੍ਰਦੇਸ਼, ਠੀਕ ਆ। ਤੁਸੀਂ ਇਸ ਨੂੰ ਮੌਕ ਟੈਸਟ ਦੀ ਤਰ੍ਹਾਂ ਵੀ ਟਰੀਟ ਕਰ ਸਕਦੇ ਹੋ, ਠੀਕ ਆ, ਵੀ ਆਪਣੇ ਆਪ ਉੱਤਰ ਦੇ ਕੇ ਦੇਖਣਾ। ਪਹਿਲਾਂ ਮੈਂ ਥੋੜ੍ਹਾ ਜਿਹਾ ਹਰੇਕ ਉੱਤਰ ਤੋਂ ਪਹਿਲਾਂ ਰੁਕੋ ਰੁਕੇ ਕਰੂੰਗਾ ਥੋੜ੍ਹਾ ਜਿਹਾ, ਹੈ ਨਾ, ਠੀਕ ਆ। ਤੁਸੀਂ ਸੋਚ ਕੇ ਦੇਖਣਾ ਵੀ ਤੁਹਾਨੂੰ ਆਨਸਰ ਆਉਂਦਾ ਕਿ ਨਹੀਂ, ਠੀਕ ਆ। ਜੇ ਹੋ ਸਕੇ ਤਾਂ ਲਾਸਟ 'ਚ ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਦੱਸਿਓ ਤੁਹਾਡੇ ਤੀਹ 'ਚੋਂ ਕਿੰਨੇ ਨੰਬਰ ਬਣੇ ਹੈ ਨਾ। ਜਿਵੇਂ ਹੋਰ ਬੱਚਿਆਂ ਨੂੰ ਵੀ ਕਿ ਮਤਲਬ ਕਿ ਫਿਰ ਤੁਹਾਨੂੰ ਪਤਾ ਲੱਗਦਾ ਹੋਰ ਬੱਚਿਆਂ ਦਾ ਕੰਪੈਰੀਜ਼ਨ ਵੀ ਉਹਨਾਂ ਦੇ ਕਿੰਨੇ ਨੰਬਰ ਇਸ current affairs ਦੇ ਪਾਰਟ 'ਚੋਂ ਬਣੇ, ਤੁਹਾਡੇ ਕਿੰਨੇ ਬਣੇ, ਤੁਹਾਡੀ ਕਿੰਨੀ ਤਿਆਰੀ, ਉਹਨਾਂ ਦੀ ਕਿੰਨੀ ਤਿਆਰੀ, ਹੈ ਨਾ। ਤਾਂ ਕਰਕੇ ਮੈਂ ਚਾਹੁੰਦਾ ਤੁਸੀਂ ਇਸ ਨੂੰ ਮੌਕ ਟੈਸਟ ਦੀ ਤਰ੍ਹਾਂ ਵੀਡੀਓ ਨੂੰ ਲਿਓ, ਠੀਕ ਆ। ਅਤੇ ਬਾਕੀ ਨਾਲ ਦੀ ਨਾਲ ਆਨਸਰ ਤਾਂ ਆਪਾਂ ਦੱਸਦੇ ਹੀ ਜਾਣਾ, ਠੀਕ ਹੈ, ਜੋ ਪੜ੍ਹਨਾ ਹੀ ਚਾਹੁੰਦੇ ਆ। ਅਤੇ ਅਗਲਾ ਪ੍ਰਸ਼ਨ ਆ ਗਿਆ, ਫਰਵਰੀ ਦੋ ਹਜ਼ਾਰ ਪੱਚੀ ਲਈ I C C Men's Player of the Month ਦਾ ਪੁਰਸਕਾਰ ਕਿਸ ਨੂੰ ਦਿੱਤਾ ਗਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਆ ਗਿਆ, ਆਪਸ਼ਨ ਸੀ ਆ ਗਿਆ, ਸ਼ੁਭਮਨ ਗਿੱਲ, ਠੀਕ ਆ। ਆਪਸ਼ਨ ਸੀ ਇਸ ਦਾ ਉੱਤਰ ਆ। ਅਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਜਨਵਰੀ ਦੋ ਹਜ਼ਾਰ ਪੱਚੀ ਵਿੱਚ ਛਿਆਸੀਵੀਂ Senior National Table Tennis Championship ਵਿੱਚ ਪੁਰਸ਼ਾਂ ਦਾ ਸਿੰਗਲਜ਼ ਖਿਤਾਬ ਕਿਸ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਮਨੂਸ਼ ਸ਼ਾਹ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਆ ਗਿਆ ਚੌਥਾ, ਫਰਵਰੀ ਦੋ ਹਜ਼ਾਰ ਪੱਚੀ ਵਿੱਚ ਭਾਰਤ ਨੇ ਕਿਸ ਦੇਸ਼ ਨੂੰ ਚਾਰ ਇੱਕ ਨਾਲ ਹਰਾ ਕੇ ਬਲਾਈਂਡ ਲਈ ਦੋ ਪੱਖੀ ਟੀ ਟਵੰਟੀ ਕ੍ਰਿਕਟ ਲੜੀ ਜਿੱਤੀ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਬੰਗਲਾਦੇਸ਼, ਆਪਸ਼ਨ ਸੀ ਉੱਤਰ ਇਸ ਦਾ ਸਹੀ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੰਜਵਾਂ ਪ੍ਰਸ਼ਨ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਪਹਿਲੇ ਖੋ ਖੋ ਵਿਸ਼ਵ ਕੱਪ ਦੀ ਮੇਜ਼ਬਾਨੀ ਕਿਸ ਸ਼ਹਿਰ ਨੇ ਕੀਤੀ? ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਆ, ਕਰੰਟ ਅਫੇਅਰ ਤੁਹਾਨੂੰ ਪਤਾ ਹੈ ਇਹ ਹਰੇਕ ਪੇਪਰ ਦੇ ਵਿੱਚ sports ਦਾ ਪ੍ਰਸ਼ਨ ਆਉਂਦੇ ਹੀ ਆਉਂਦੇ ਆ, ਠੀਕ ਆ। ਇੱਕ ਦੋ ਪ੍ਰਸ਼ਨ ਆ ਜਾਂਦੇ ਆ sports ਦੇ, ਹੈ ਨਾ। ਮਤਲਬ ਕਿ ਕਾਸ਼ ਇਸ ਤੀਹ ਪ੍ਰਸ਼ਨਾਂ ਦੇ ਵਿੱਚੋਂ ਇੱਕ ਦੋ ਪ੍ਰਸ਼ਨ ਉਹ ਆ ਗਏ, ਤੁਹਾਡੇ ਦੋ ਨੰਬਰ ਈਜ਼ੀਲੀ ਬਣ ਗਏ, ਹੈ ਨਾ। ਦਾ ਪੰਦਰਾਂ ਕੁ ਮਿੰਟ ਦੀ ਵੀਡੀਓ, ਦਸ ਪੰਦਰਾਂ ਮਿੰਟ ਦੀ, ਹੈ ਨਾ। ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਸੀਂ ਇਸ ਦਾ ਲਾਹਾ ਲੈ ਸਕਦੇ ਹੋ ਅਤੇ ਪੀ ਡੀ ਐਫ ਵੀ ਤੁਸੀਂ ਇਸ ਦੀ ਲੈ ਸਕਦੇ ਹੋ। ਤੁਹਾਨੂੰ ਦੱਸ ਦਿੱਤਾ ਕਿ ਟੈਲੀਗ੍ਰਾਮ ਗਰੁੱਪ ਅਤੇ WhatsApp group ਇੱਕ ਸਪੈਸ਼ਲ ਗਰੁੱਪ ਬਣਾਇਆ ਸਿਰਫ ਸਪੈਸ਼ਲ ਬੱਚਿਆਂ ਲਈ। ਇਕਵੰਜਾ ਰੁਪਏ ਫੀਸ ਆ ਉਸਦੀ ਜੁਆਇਨ ਕਰਨੇ ਦੀ ਅਤੇ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, nine triple eight seven four three six eight nine. ਅਤੇ ਇਸ ਪ੍ਰਸ਼ਨ ਦਾ ਉੱਤਰ ਹੈ ਜੋ ਹੈਗਾ ਨਵੀਂ ਦਿੱਲੀ, ਠੀਕ ਆ। ਮਤਲਬ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਪਹਿਲੇ ਖੋ ਖੋ ਵਿਸ਼ਵ ਕੱਪ ਦੀ ਮੇਜ਼ਬਾਨੀ ਨਵੀਂ ਦਿੱਲੀ ਨੇ ਸ਼ਹਿਰ ਨੇ ਕੀਤੀ ਸੀ, ਨਵੀਂ ਦਿੱਲੀ ਸ਼ਹਿਰ ਨੇ ਕੀਤੀ ਸੀ। ਅਗਲਾ ਪ੍ਰਸ਼ਨ, sports ਸਟਾਰ ਏਸੇਜ਼ ਅਵਾਰਡ ਦੋ ਹਜ਼ਾਰ ਪੱਚੀ ਵਿੱਚ sports star of the year ਔਰਤ ਦਾ ਪੁਰਸਕਾਰ ਕਿਸ ਨੂੰ ਦਿੱਤਾ ਗਿਆ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਮਨੂ ਬਾਕਰ, ਠੀਕ ਆ। ਆਪਸ਼ਨ ਸੀ ਇਸ ਦਾ ਉੱਤਰ ਸਹੀ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ, ਸੱਤਵੇਂ ਪ੍ਰਸ਼ਨ ਤੇ। ਫਰਵਰੀ ਦੋ ਹਜ਼ਾਰ ਪੱਚੀ ਵਿੱਚ Australia Cricket Hall of the Fame ਵਿੱਚ ਕਿਸ ਨੂੰ ਸ਼ਾਮਲ ਕੀਤਾ ਗਿਆ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ ਮਾਈਕਲ ਬੀਵਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਫਰਵਰੀ ਦੋ ਹਜ਼ਾਰ ਪੱਚੀ ਵਿੱਚ ਕਿਸ ਟੈਨਿਸ ਸਟਾਰ ਨੇ ਤੇਤੀ ਸਾਲ ਦੀ ਉਮਰ ਵਿੱਚ ਸੰਨਿਆਸ ਲੈਣ ਦਾ ਐਲਾਨ ਕੀਤਾ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਸਿਮੋਨਾ ਹਾਲੇਪ, ਠੀਕ ਆ। ਤੇਤੀ ਵਰ੍ਹਿਆਂ ਦੀ ਏਜ ਦੇ ਵਿੱਚ ਉਹਨਾਂ ਨੇ ਰਿਟਾਇਰਮੈਂਟ, ਮਤਲਬ ਕਿ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ ਟੈਨਿਸ ਤੋਂ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਨੌਵਾਂ ਪ੍ਰਸ਼ਨ, ਖੇਲੋ ਇੰਡੀਆ ਵਿੰਟਰ ਗੇਮ ਦੋ ਹਜ਼ਾਰ ਪੱਚੀ ਵਿੱਚ ਕਿਸ ਰਾਜ ਨੇ ਮੈਡਲ ਸੂਚੀ ਵਿੱਚ ਸਿਖਰ ਤੇ ਸਥਾਨ ਪ੍ਰਾਪਤ ਕੀਤਾ? ਇਸ ਸਵਾਲ ਦਾ ਉੱਤਰ ਹੈਗਾ ਆਰਮੀ, ਫੌਜ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਦਸਵਾਂ, ਚੇਨਈ open Chennai open A T P Challenger ਦੋ ਹਜ਼ਾਰ ਪੱਚੀ ਵਿੱਚ ਪੁਰਸ਼ਾਂ ਦਾ ਸਿੰਗਲ ਖਿਤਾਬ ਕਿਸ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਆਪਸ਼ਨ ਬੀ ਹੈ ਕੈਰੀਅਨ ਜੈਕਟ ਜੈਕਵੇਟ। ਅਗਲੇ ਪ੍ਰਸ਼ਨ ਤੇ ਚੱਲਦੇ, ਗਿਆਰ੍ਹਵਾਂ ਪ੍ਰਸ਼ਨ, ਜਰਮਨ ਓਪਨ ਦੋ ਹਜ਼ਾਰ ਪੱਚੀ ਵਿੱਚ ਭਾਰਤੀ ਦਲ ਦੀ ਅਗਵਾਈ ਕਿਸ ਭਾਰਤੀ ਬੈਡਮਿੰਟਨ ਖਿਡਾਰੀ ਨੇ ਕੀਤੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਕਦੰਬੀ ਸ਼੍ਰੀਕਾਂਤ। ਅਗਲੇ ਪ੍ਰਸ਼ਨ ਤੇ ਚੱਲਦੇ ਆਪਾਂ। ਕਿਸ ਦੇਸ਼ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਆਈ ਸੀ ਸੀ ਚੈਂਪੀਅਨਜ਼ ਟਰੋਫੀ ਦੋ ਹਜ਼ਾਰ ਪੱਚੀ ਦਾ ਫਾਈਨਲ ਜਿੱਤਿਆ?
ਇਸ ਸਵਾਲ ਦਾ ਉੱਤਰ ਹੈਗਾ ਭਾਰਤ, ਇੰਡੀਆ, ਆਪਸ਼ਨ ਏ ਸਹੀ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਤੇਰ੍ਹਵਾਂ, ਬੰਗਲਾਦੇਸ਼ ਦੀ ਅੰਡਰ ਉੱਨੀ ਵਿਸ਼ਵ ਕੱਪ ਜੇਤੂ ਕ੍ਰਿਕਟ ਟੀਮ ਦੇ ਮੈਂਬਰ ਪ੍ਰਾਂਤਿਕ ਨੌਰੋਜ਼ ਨਬੀਲ ਦੇ ਛੇਤੀ ਸੰਨਿਆਸ ਲੈਣ ਦਾ ਮੁੱਖ ਕਾਰਨ ਕੀ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਸਿਹਤ ਸੰਬੰਧੀ ਮੁੱਦੇ, ਹੈਲਥ ਇਸ਼ੂਸ ਕਰਕੇ ਉਹਨਾਂ ਨੇ ਛੇਤੀ ਸੰਨਿਆਸ ਲੈ ਲਿਆ, ਪ੍ਰਾਂਤਿਕ ਨੌਰੇਜ ਨਬੀਲ, ਜੋ ਕਿ ਬੰਗਲਾਦੇਸ਼ ਦੇ ਅੰਡਰ ਉੱਨੀ ਵਿਸ਼ਵ ਕੱਪ ਜੇਤੂ ਕ੍ਰਿਕਟ ਟੀਮ ਦੇ ਮੈਂਬਰ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਫਰਵਰੀ ਦੋ ਹਜ਼ਾਰ ਪੱਚੀ ਵਿੱਚ ਹੋਏ F I H hockey pro league match ਦਾ ਸਥਾਨ ਕਿਹੜਾ ਭਾਰਤੀ ਸ਼ਹਿਰ ਸੀ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਸੀ ਭੁਵਨੇਸ਼ਵਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਫਰਵਰੀ ਦੋ ਹਜ਼ਾਰ ਪੱਚੀ ਵਿੱਚ ਜਰਮਨ ਓਪਨ ਬੈਡਮਿੰਟਨ ਟੂਰਨਾਮੈਂਟ ਦੇ ਸੈਮੀਫਾਈਨਲ ਵਿੱਚ ਕਿਹੜੀ ਭਾਰਤੀ ਡਬਲਜ਼ ਜੋੜੀ ਪਹੁੰਚੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ ਧਰੁਵ ਕਾਪਿਲਾ ਅਤੇ ਤਨੀਸ਼ਾ ਕਰਾਸਟੋ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਸੋਲ੍ਹਵੇਂ ਤੇ। ਦੋ ਹਜ਼ਾਰ ਪੱਚੀ ਲਾਰੀਅਸ ਵਰਲਡ sports ਅਵਾਰਡ ਵਿੱਚ ਕਿਸ ਜਿਮਨਾਸਟ ਨੂੰ Laureus World Comeback of the Year award ਮਿਲਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਰਬੇਕਾ ਐਂਡਰਾਦੇ ਅੰਦਰਾਦੇ ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸਤਾਰ੍ਹਵਾਂ ਪ੍ਰਸ਼ਨ, ਦੋ ਹਜ਼ਾਰ ਪੱਚੀ ਆਈ ਸੀ ਸੀ ਚੈਂਪੀਅਨਜ਼ ਟਰਾਫੀ ਦੀ ਮੇਜ਼ਬਾਨੀ ਕਿਸ ਦੇਸ਼ ਨੇ ਕੀਤੀ, ਜੋ ਕਿ ਮਾਰਚ ਦੋ ਹਜ਼ਾਰ ਪੱਚੀ ਵਿੱਚ ਸਮਾਪਤ ਹੋਈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਅਤੇ ਸੀ, ਯਾਨੀ ਕਿ ਪਾਕਿਸਤਾਨ ਅਤੇ ਯੂ ਏ ਈ, ਸੰਯੁਕਤ ਅਰਬ ਅਮੀਰਾਤ ਵਿੱਚ, ਦੋਨਾਂ ਦੇਸ਼ਾਂ ਦੇ ਵਿੱਚ ਮਤਲਬ ਆਈ ਸੀ ਸੀ ਟੈਂਪ ਚੈਂਪੀਅਨਜ਼ ਟਰੋਫੀ ਖੇਡੀ ਗਈ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਚੀਨ ਵਿੱਚ ਹੋਈਆਂ ਦੋ ਹਜ਼ਾਰ ਪੱਚੀ ਏਸ਼ੀਆਈ ਵਿੰਟਰ ਖੇਡਾਂ ਵਿੱਚ ਭਾਰਤ ਦੀ ਭਾਗੀਦਾਰੀ ਦਾ ਨਤੀਜਾ ਕੀ ਰਿਹਾ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਭਾਰਤ ਨੇ ਕੋਈ ਵੀ ਤਗਮਾ ਨਹੀਂ ਜਿੱਤਿਆ ਏਸ਼ੀਆਈ ਵਿੰਟਰ ਖੇਡਾਂ ਦੋ ਹਜ਼ਾਰ ਪੱਚੀ ਵਿੱਚ, ਜੋ ਚੀਨ ਵਿੱਚ ਹੋਈਆਂ ਸੀ। ਪ੍ਰਸ਼ਨ ਉੱਨੀਵਾਂ, ਆਈ ਸੀ ਸੀ ਚੈਂਪੀਅਨਜ਼ ਟਰਾਫੀ ਦੋ ਹਜ਼ਾਰ ਪੱਚੀ ਦੇ ਫਾਈਨਲ ਵਿੱਚ ਪਲੇਅਰ ਆਫ the match ਕੌਣ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਰੋਹਿਤ ਸ਼ਰਮਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਵੀਹਵਾਂ ਪ੍ਰਸ਼ਨ ਆ ਗਿਆ। ਫਰਵਰੀ ਦੋ ਹਜ਼ਾਰ ਪੱਚੀ ਵਿੱਚ ਔਰਤਾਂ ਲਈ ਪਹਿਲੀ ਸ਼ਹਿਰ ਆਧਾਰਿਤ ਰੋਇੰਗ ਲੀਗ ਅਸਮਿਤਾ ਰੋਇੰਗ ਲੀਗ ਦੀ ਮੇਜ਼ਬਾਨੀ ਕਿਸ ਸ਼ਹਿਰ ਨੇ ਕੀਤੀ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ ਹੈਦਰਾਬਾਦ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਇੱਕੀਵਾਂ ਪ੍ਰਸ਼ਨ, ਆਈ ਪੀ ਐਲ ਵੀਹ ਸੌ ਪੱਚੀ ਲਈ ਦਿੱਲੀ ਕੈਪੀਟਲਜ਼ ਦਾ ਸਹਾਇਕ ਕੋਚ ਕਿਸ ਕ੍ਰਿਕਟਰ ਨੂੰ ਨਿਯੁਕਤ ਕੀਤਾ ਗਿਆ? ਦੋਸਤੋ, ਇਹ ਸਾਰੀਆਂ ਵੀਡੀਓ ਦੀਆਂ ਪੀਡੀਐਫ ਜੋ ਵੀ ਆਪਾਂ ਪੜ੍ਹਾਉਂਦੇ ਹਾਂ ਇਸ ਚੈਨਲ ਦੇ ਉੱਤੇ ਜੇਲ੍ਹ ਵਾਰਡਰ ਦੀ ਭਰਤੀ ਲਈ, ਤੁਹਾਨੂੰ ਜੇਲ੍ਹ ਵਾਰਡਰ ਦਾ ਜੋ ਆਪਾਂ ਨੇ ਸਪੈਸ਼ਲ WhatsApp group ਤੇ ਟੈਲੀਗ੍ਰਾਮ ਗਰੁੱਪ ਬਣਾਇਆ ਹੈ, ਉਸ ਦੇ ਵਿੱਚ ਮਿਲਣਗੀਆਂ, ਠੀਕ ਆ। ਉਸ ਦੇ ਲਈ ਨੰਬਰ ਹੈਗਾ ਆਪਣਾ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ, nine triple eight seven four three six eight nine, ਠੀਕ ਆ। ਸਿਰਫ ਇਹਨਾਂ ਗਰੁੱਪਾਂ ਨੂੰ ਜੁਆਇਨ ਕਰਨ ਦੀ ਫੀਸ ਹੈਗੀ ਆ ਇਕਵੰਜਾ ਰੁਪਏ, ਫਿਫਟੀ ਵਨ ਓਨਲੀ, ਠੀਕ ਹੈ। ਇਹ ਵੀ ਨਾ ਮਾਤਰ ਜਿਹੀ ਫੀਸ ਆਪਾਂ ਤਾਂ ਰੱਖੀ ਆ ਕਿ ਸਿਰਫ ਸਪੈਸ਼ਲ ਬੱਚੇ ਜੋ ਸੀਰੀਅਸ ਬੱਚੇ ਆ ਪੜ੍ਹਾਈ ਲਈ, ਉਹੀ ਇਹ ਗਰੁੱਪ ਜੁਆਇਨ ਕਰਨ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਹੈਗਾ ਮੈਥਿਊ ਮੋਟ, ਆਪਸ਼ਨ ਬੀ। ਤੇ ਸੀਰੀਅਸ ਬੱਚਿਆਂ ਲਈ ਇਕਵੰਜਾ ਰੁਪਏ ਕੋਈ ਜ਼ਿਆਦਾ ਨਹੀਂ ਹੈਗੇ, ਆਰਾਮ ਤੇ ਉਹ ਦੇ ਸਕਦੇ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਪੱਚੀ ਏਸ਼ੀਅਨ ਵਿੰਟਰ ਖੇਡਾਂ ਦੇ ਉਦਘਾਟਨੀ ਸਮਾਰੋਹ ਵਿੱਚ ਭਾਰਤ ਲਈ ਝੰਡਾ ਧਾਰਕ ਕੌਣ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਆਰਿਫ ਖਾਨ ਅਤੇ ਭਵਾਨੀ ਥੇਕਾਡਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਤੇਈਵਾਂ, ਮਨੂਸ਼ ਸ਼ਾਹ ਨੇ ਛਿਆਸੀਵੀਂ senior national table tennis championship ਦੇ ਪੁਰਸ਼ ਸਿੰਗਲਜ਼ ਫਾਈਨਲ ਵਿੱਚ ਕਿਸ ਖਿਡਾਰੀ ਨੂੰ ਹਰਾਇਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਪਾਇਸ ਜੈਨ, ਆਪਸ਼ਨ ਏ, ਪਾਇਸ ਜੈਨ ਨੂੰ ਹਰਾਇਆ ਸੀ। ਅਗਲੇ ਪ੍ਰਸ਼ਨ ਚੌਵੀ ਤੇ ਚੱਲਦੇ ਹਾਂ। ਦੋ ਹਜ਼ਾਰ ਪੱਚੀ ਵਿੱਚ ਪਹਿਲੇ ਖੋ ਖੋ ਵਿਸ਼ਵ ਕੱਪ ਦਾ ਐਲਾਨ ਕਿਸ ਸੰਸਥਾ ਨੇ ਕੀਤਾ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਬੋਥ ਏ ਐਂਡ ਬੀ। ਦੋ ਹਜ਼ਾਰ ਪੱਚੀ ਵਿੱਚ ਪਹਿਲੇ ਖੋ ਖੋ ਵਿਸ਼ਵ ਕੱਪ ਦਾ ਐਲਾਨ ਖੋ ਖੋ ਫੈਡਰੇਸ਼ਨ ਆਫ ਇੰਡੀਆ ਤੇ ਅੰਤਰਰਾਸ਼ਟਰੀ ਖੋ ਖੋ ਫੈਡਰੇਸ਼ਨ ਨੇ ਮਿਲ ਕੇ ਦੋਨਾਂ ਨੇ ਕੀਤਾ, ਤਾਂ ਕਰਕੇ ਆਪਸ਼ਨ ਸੀ ਸਹੀ ਆ, ਮਤਲਬ ਦੋਨੇ ਏ ਅਤੇ ਬੀ ਆਪਸ਼ਨਾਂ ਸਹੀ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਖੇਲੋ ਇੰਡੀਆ ਵਿੰਟਰ ਗੇਮ ਦੋ ਹਜ਼ਾਰ ਪੱਚੀ ਨਾ ਦੋ ਹਜ਼ਾਰ ਚੌਵੀ ਦਾ ਜੇਤੂ ਕਿਹੜਾ ਭਾਰਤੀ ਰਾਜ ਸੀ? ਦੋ ਹਜ਼ਾਰ ਚੌਵੀ ਜਿਹੜੀਆਂ ਖੇਲੋ ਇੰਡੀਆ ਵਿੰਟਰ ਗੇਮਸ ਹੋਈਆਂ ਸੀ, ਉਹਨਾਂ ਦਾ ਕਿਹੜਾ ਭਾਰਤੀ ਰਾਜ ਜੇਤੂ ਸੀ? ਇਸ ਪ੍ਰਸ਼ਨ ਦਾ ਉੱਤਰ ਭਾਰਤੀ ਫੌਜ, ਆਪਸ਼ਨ ਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਫਰਵਰੀ ਦੋ ਹਜ਼ਾਰ ਪੱਚੀ ਵਿੱਚ W T T Youth Contender Table Tennis event ਦੀ ਮੇਜ਼ਬਾਨੀ ਕਿਸ ਭਾਰਤੀ ਸ਼ਹਿਰ ਨੇ ਕੀਤੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਵਡੋਦਰਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸਤਾਈਵਾਂ ਪ੍ਰਸ਼ਨ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਛਿਆਸੀਵੀਂ senior national table tennis championship ਵਿੱਚ ਕਿਸ ਭਾਰਤੀ ਟੈਨਿਸ ਖਿਡਾਰੀ ਨੇ ਮਹਿਲਾ ਸਿੰਗਲਜ਼ ਦਾ ਖਿਤਾਬ ਜਿੱਤਿਆ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਦੀਆ ਚਿਤਾਲੇ, ਆਪਸ਼ਨ ਬੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Laureus World Team of the Year Award ਦੋ ਹਜ਼ਾਰ ਪੱਚੀ ਕਿਸ ਫੁੱਟਬਾਲ ਕਲੱਬ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਰੀਅਲ ਮੈਡਰਿਡ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਉਨੱਤੀਵਾਂ ਪ੍ਰਸ਼ਨ, ਆਈ ਸੀ ਸੀ ਰੈਂਕਿੰਗ ਅਨੁਸਾਰ ਕਿਹੜਾ ਭਾਰਤੀ ਕ੍ਰਿਕਟਰ ਇਸ ਸਮੇਂ ਵਿਸ਼ਵ ਦਾ ਸਿਖਰਲਾ ਓ ਡੀ ਆਈ ਬੱਲੇਬਾਜ਼ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸ਼ੁਭਮਨ ਗਿੱਲ। ਠੀਕ ਆ, ਪਹਿਲੇ ਨੰਬਰ ਤੇ ਆਈ ਸੀ ਸੀ ਰੈਂਕਿੰਗ ਦੇ ਵਿੱਚ, ਦੂਜੇ ਨੰਬਰ ਤੇ ਹੈਗੇ ਆ ਰੋਹਿਤ ਸ਼ਰਮਾ, ਤੀਜੇ ਨੰਬਰ ਤੇ ਬਾਬਰ ਆਜ਼ਮ ਪਾਕਿਸਤਾਨ ਦਾ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਜੋ ਤੀਹਵਾਂ ਪ੍ਰਸ਼ਨ, ਲਾਸਟ ਪ੍ਰਸ਼ਨ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਤੀਹਾਂ ਵਿੱਚੋਂ ਕਿੰਨੇ ਪ੍ਰਸ਼ਨ ਲਗਭਗ ਸਹੀ ਸੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ, ਠੀਕ ਆ। ਤੇ ਲਾਸਟ ਪ੍ਰਸ਼ਨ, sports ਸਟਾਰ ਐਸਐਸ ਅਵਾਰਡ ਦੋ ਹਜ਼ਾਰ ਪੱਚੀ ਵਿੱਚ Sports Star of the Year ਪੁਰਸ਼ ਦਾ ਪੁਰਸਕਾਰ ਕਿਸ ਨੂੰ ਦਿੱਤਾ ਗਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਪੀ ਆਰ ਸ਼੍ਰੀਜੇਸ਼। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।